ਔਰ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਐਮਐਲਏ ਸ਼ੈਰੀ ਕਲਸੀ ਜੀ ਦਾ ਔਰ ਵਿਸ਼ੇਸ਼ ਰੂਪ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਅਧੀਨ ਇਹ ਸਾਰਾ ਕੁਝ ਹੋਇਆ ਹੈ।
ਇਹਦੇ ਨਾਲ ਇਹ ਮੈਸੇਜ ਲੱਗਾ ਸ਼ੀਤਲ ਜੀ ਨੂੰ ਕਿ ਸ਼ੀਤਲ ਜੀ ਇਹ ਅਹੰਕਾਰ ਦੇ ਵਿੱਚ ਬੈਠੇ ਦੇ ਸੀ ਕਿ ਪਾਰਟੀ ਉਹਨਾਂ ਦੇ ਨਾਲ ਹੈ, ਜਦਕਿ ਉਹ ਭੁੱਲ ਗਏ ਸੀ ਕਿ ਪਾਰਟੀ ਜਿਹੜੀ ਹੈ, ਪਾਰਟੀ ਆਪਣੀ ਪਾਰਟੀ ਦੇ ਨਾਲ ਆਦਮੀ ਹੈ। ਸ਼ੀਤਲ ਜੀ ਦੇ ਕਾਰਨ ਪਾਰਟੀ ਨਹੀਂ ਸੀ। ਉਹ ਇੱਕ ਹੰਕਾਰੇ ਦੇ ਸੀ ਕਿ ਖਰੇ ਮੈਂ ਜਿੱਤ ਕੇ ਬਹਿ ਗਿਆ। ਉਹ ਇਹ ਭੁੱਲ ਚੁੱਕੇ ਦੇ ਸੀ ਕਿ ਇਹ ਜਿੱਤ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਜਿਹਦੇ ਉਹਨਾਂ ਨੂੰ ਇੰਨਾ ਮਾਣ ਬਖਸ਼ਿਆ। ਉਹਨਾਂ ਦਾ ਧੋਖਾ ਸੀ ਜਿਹੜਾ ਉਹਨਾਂ ਨੇ ਲੋਕਾਂ ਨਾਲ ਕੀਤਾ। ਧੋਖੇ ਦਾ ਜਵਾਬ ਲੋਕਾਂ ਨੇ ਉਹਨਾਂ ਨੂੰ ਜ਼ਮਾਨਤ ਜ਼ਬਤ ਟਾਈਪ ਦੇ ਨਾਲ ਕਰਕੇ, ਕੁਝ ਕੁ ਵੋਟਾਂ ਕਰਕੇ ਹੀ ਆਪਣੀ ਜ਼ਮਾਨਤ ਬਚਾ ਪਾਏ, ਨਹੀਂ ਤੇ ਉਹਨਾਂ ਦੀ ਜ਼ਮਾਨਤ ਵੀ ਜ਼ਬਤ ਸੀ।
ਸੋ ਜਿਮਨੀ ਚੋਣ ਜਲੰਧਰ ਦੇ ਵਿੱਚ ਜਿੱਤੀ ਗਈ ਹੈ ਵੱਡੀ ਲੀਡ ਦੇ ਨਾਲ। ਸੋ ਆਮ ਪਾਰਟੀ ਦੇ ਵਰਕਰਾਂ ਦੇ ਵਿੱਚ ਖੁਸ਼ੀ ਹੈ, ਲੱਡੂ ਵੀ ਵੰਡੇ ਗਏ ਨੇ ਤੇ ਢੋਲ ਢਮੱਕਾ ਵੀ ਕੀਤਾ ਗਿਆ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਸਮੁੱਚੀ ਟੀਮ ਬਟਾਲਾ ਦੀ ਖੜੀ ਹੈ, ਦਿਨ ਰਾਤ ਮਿਹਨਤ ਕੀਤੀ ਹੈ ਤੇ ਜਲੰਧਰ ਜਾ ਕੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਯੰਗ ਲੀਡਰ ਨੇ, ਉਹ ਵੀ ਆਪਣੀ ਸਮੁੱਚੀ ਟੀਮ ਬਟਾਲਾ ਤੋਂ ਲੈ ਕੇ ਰਾਤ ਦਿਨ ਉੱਤੇ ਮਿਹਨਤ ਕਰਦੇ ਰਹੇ ਨੇ ਤੇ ਅੱਜ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ ਬਟਾਲਾ ਸ਼ਹਿਰ ਦੀ ਧਰਤੀ ਤੇ। ਆਪਾਂ ਗੱਲਬਾਤ ਕਰਾਂਗੇ ਤੇ ਨਾਲੇ ਜਾਣਾਂਗੇ ਕਿ ਕਿੰਨੀ ਕੁ ਖੁਸ਼ੀ ਹੈ ਤੇ ਕਿੰਨੇ ਕੁ ਲੱਡੂ ਵੰਡ ਚੁੱਕੇ ਨੇ। ਗੱਲਬਾਤ ਕਰਦੇ ਹਾਂ। ਸੋ ਚੌਹਾਨ ਸਾਹਿਬ, ਨਮਸਕਾਰ ਜੀ। ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਜੀ?
ਮੇਰਾ ਨਾਮ ਯਸ਼ਪਾਲ ਚੌਹਾਨ ਹੈ ਜੀ। ਮੈਂ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਸਵਰਨਕਾਰ ਸੰਘ ਵਿੰਗ ਬਣਾਇਆ ਗਿਆ, ਮੈਂ ਸਟੇਟ ਪ੍ਰੈਜ਼ੀਡੈਂਟ ਹਾਂ। ਔਰ ਇਹ ਜਿਹੜਾ ਬਾਈ ਇਲੈਕਸ਼ਨ ਹੋਇਆ ਜਲੰਧਰ ਦੇ ਵਿੱਚ, ਇਹ ਮੈਂ ਮਹਿਸੂਸ ਕਰਨਾ ਵੀ ਲੋਕਾਂ ਨੇ ਆਪਣਾ ਪੂਰਾ ਰੋਸ ਕੱਢਿਆ ਇਹਦੇ 'ਚ। ਜਿਸ ਤਰੀਕੇ ਨਾਲ ਉਹਨਾਂ ਨੂੰ 5 ਸਾਲ ਦਾ ਫਤਵਾ ਦੇ ਕੇ ਅਸੈਂਬਲੀ ਦੇ ਵਿੱਚ ਭੇਜਿਆ ਔਰ ਆਪਣੀ ਆਵਾਜ਼ ਉਠਾਉਣ ਵਾਸਤੇ, ਆਪਣੀਆਂ ਜ਼ਿੰਮੇਵਾਰੀਆਂ ਦਾ ਨਿਰਵਾਹਨ ਕਰਨ ਵਾਸਤੇ ਉਹਨਾਂ ਨੂੰ ਭੇਜਿਆ ਗਿਆ, ਔਰ ਉਹਨਾਂ ਨੇ ਆਪਣੇ ਉਸ ਜ਼ਿੰਮੇਵਾਰੀ ਤੋਂ ਭੱਜਦੇ ਹੋਏ ਤੇ ਅਜੇ 3 ਸਾਲ ਬਾਕੀ ਸਨ, ਰਿਜ਼ਾਈਨ ਕਰਕੇ, ਪਾਰਟੀ ਚੇਂਜ ਕਰਕੇ ਦੂਸਰੀ ਪਾਰਟੀ 'ਚ ਸ਼ਾਮਲ ਹੋ ਗਏ। ਸੋ ਐਸੇ ਇਨਸਾਨ ਨੂੰ ਲੋਕਾਂ ਨੇ ਬਹੁਤ ਅੱਛੇ ਤਰੀਕੇ ਨਾਲ ਸਬਕ ਸਿਖਾਇਆ ਔਰ ਇੰਨੀ ਵੱਡੀ ਲੀਡ ਦੇ ਨਾਲ ਜਿਤਾ ਕੇ ਸੋ ਆਪਣੇ ਮਹਿੰਦਰ ਭਗਤ ਜੀ ਨੂੰ ਹੁਣ ਉਹਨਾਂ ਨੇ ਅਸੈਂਬਲੀ 'ਚ ਭੇਜਿਆ। ਔਰ ਉਹਦੇ ਪਿੱਛੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਬਹੁਤ ਰੋਲ ਰਿਹਾ ਵਾ, ਜਿਨ੍ਹਾਂ ਨੇ ਇੱਕ ਐਲਾਨ ਕੀਤਾ ਕਿ ਮੈਂ ਇਲੈਕਸ਼ਨ ਦੇ ਦੌਰਾਨ ਇਹ ਸਾਰੀ ਜਿਹੜੀ ਆ ਆਪਣੇ ਕੈਬਨਿਟ ਜਿਹੜੀ ਹੈ ਜਲੰਧਰ ਦੇ ਵਿੱਚ ਮੀਟਿੰਗ ਕਰੇਗੀ, ਉਹਨਾਂ ਦਿਨ ਇੱਥੇ ਰਹੇਗੀ। ਔਰ ਤਮਾਮ ਜਿਹੜੇ ਸਾਰੇ ਪਾਰਟੀ ਦੇ ਅਹੁਦੇਦਾਰ ਸੀ, ਜਿੱਦਾਂ ਸਾਡੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਹੜੇ ਕਿ ਵਾਈਸ ਪ੍ਰੈਜ਼ੀਡੈਂਟ ਵੀ ਨੇ ਪਾਰਟੀ ਦੇ, ਉਹਨਾਂ ਵੀ ਪੂਰੇ ਉੱਥੇ ਡੇਰੇ ਲਗਾ ਕੇ ਰੱਖੇ। ਔਰ ਉਹਨਾਂ ਦੇ ਨਾਲ ਬਟਾਲੇ ਦੇ ਵਿੱਚ ਜਿਹੜੇ ਵੀ ਉਹਨਾਂ ਦੇ ਸਾਥੀ ਸਨ, ਉਹਨਾਂ ਨੇ ਵੀ ਉਹਨਾਂ ਦੇ ਨਾਲ ਪੂਰਾ ਕੰਧੇ ਨਾਲ ਕੰਧਾ ਮਿਲਾ ਕੇ ਸਹਿਯੋਗ ਦਿੱਤਾ। ਔਰ ਲੋਕਾਂ ਨੇ, ਜਲੰਧਰ ਦੇ ਲੋਕਾਂ ਨੇ ਵੀ ਆਪਣਾ ਪੂਰਾ ਇੱਕ ਉਸ ਬੰਦੇ ਦੇ ਨਾਲ ਇਨਸਾਫ ਕਰਦੇ ਹੋਏ ਪੂਰਾ ਉਹਨਾਂ ਨੇ ਵੱਧ ਤੋਂ ਵੱਧ ਜਿਹੜੀ ਲੀਡ ਦੇ ਕੇ ਉਹਨਾਂ ਨੂੰ ਜਿਤਾਇਆ। ਔਰ ਜਿਹੜੇ ਪਾਰਟੀ ਦੇ ਜਿਹੜੇ ਗੱਦਾਰੀ ਕਰਕੇ ਦੂਸਰੀ ਪਾਰਟੀ 'ਚ ਗਏ ਸੀ, ਉਹਨਾਂ ਨੂੰ ਐਸਾ ਸਬਕ ਸਿਖਾਇਆ ਕਿ ਕੋਈ ਐਸੀ ਹਰਕਤ ਦੁਬਾਰਾ ਨਹੀਂ ਕਰੇਗਾ।
ਸੋ ਹੋਰ ਵੀ ਆਮ ਪਾਰਟੀ ਦੇ ਵਰਕਰ ਖੜੇ ਨੇ ਤੇ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ? ਕੀ ਨਾਮ ਜੀ?
ਸੁਖਦੇਵ ਸਿੰਘ ਮੇਰਾ ਨਾਮ।
ਸੁਖਦੇਵ ਜੀ, ਅੱਜ ਫਿਰ ਲੱਡੂ ਵੀ ਵੰਡੇ ਗਏ ਨੇ, ਢੋਲ ਢਮੱਕੇ ਵਜਾਏ, ਕੀ ਕਹਿਣਾ ਚਾਹੁੰਦੇ?
ਇਹ ਇੱਕ ਬੜਾ ਵੱਡਾ ਇੱਕ ਮੌਕਾ ਹੈ ਅੱਜ, ਬਹੁਤ ਹੀ ਵੱਡੀ ਖੁਸ਼ੀ ਦਾ ਮੌਕਾ ਹੈ, ਕਿਉਂਕਿ ਜਿਹੜੀ ਜਿੱਤ ਹੁੰਦੀ ਹੈ ਉਹਦੇ ਬਾਅਦ ਖੁਸ਼ੀ ਹੋਣੀ ਲਾਜ਼ਮੀ ਹੈ ਔਰ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਐਮਐਲਏ ਸ਼ੈਰੀ ਕਲਸੀ ਜੀ ਦਾ ਔਰ ਵਿਸ਼ੇਸ਼ ਰੂਪ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਅਧੀਨ ਇਹ ਸਾਰਾ ਕੁਝ ਹੋਇਆ ਹੈ। ਔਰ ਮੈਂ ਸਮਝਦਾ ਹਾਂ ਕਿ ਇਸ ਦੇ ਨਾਲ ਪਾਰਟੀ ਵਰਕਰਸ ਤੇ ਪਾਰਟੀ ਦੇ ਲੀਡਰ ਦਾ ਜਿਹੜਾ ਮੋਰਲ ਹੈ, ਸਾਹਸ ਹੈ, ਬਹੁਤ ਜ਼ਿਆਦਾ ਵਧਿਆ।
ਸੋ ਨਮਸਕਾਰ ਭਾਜੀ।
ਨਮਸਕਾਰ ਜੀ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਵਰੁਣ ਹੈ ਜੀ।
ਵਰੁਣ ਜੀ, ਅੱਜ ਫਿਰ ਤੁਸੀਂ ਵੀ ਖੁਸ਼ੀ ਜ਼ਾਹਿਰ ਕਰ ਰਹੇ ਹੋ, ਲੱਡੂ ਵੰਡੇ ਨੇ, ਢੋਲ ਧਮਾਕਾ ਕੀਤਾ ਗਿਆ।
ਬਿਲਕੁਲ ਜੀ, ਇਹ ਖੁਸ਼ੀ ਦਾ ਵੇਲਾ ਹੈ ਜੀ। ਇਹ ਖੁਸ਼ੀ ਦਾ ਵੇਲਾ ਜੀ। ਆਮ ਆਦਮੀ ਪਾਰਟੀ ਦੀ ਇੱਕ ਇਤਿਹਾਸਿਕ ਜਿੱਤ ਹੋਈ ਹੈ। 36,000 ਵੋਟਾਂ ਦੇ ਨਾਲ ਮਹਿੰਦਰ ਭਗਤ ਜੀ ਜਿੱਤੇ ਨੇ। ਸਮੁੱਚੀ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਉਤਸ਼ਾਹ ਵਧਿਆ। ਇਹਦੇ ਨਾਲ ਇਹ ਮੈਸੇਜ ਲੱਗਾ ਸ਼ੀਤਲ ਜੀ ਨੂੰ ਕਿ ਸ਼ੀਤਲ ਜੀ ਇਹ ਅਹੰਕਾਰ ਦੇ ਵਿੱਚ ਬੈਠੇ ਦੇ ਸੀ ਕਿ ਪਾਰਟੀ ਉਹਨਾਂ ਦੇ ਨਾਲ ਹੈ, ਜਦ ਕਿ ਉਹ ਭੁੱਲ ਗਏ ਸੀ ਕਿ ਪਾਰਟੀ ਜਿਹੜੀ ਹੈ, ਪਾਰਟੀ ਆਪਣੇ ਪਾਰਟੀ ਦੇ ਨਾਲ ਆਦਮੀ ਹੈ। ਸ਼ੀਤਲ ਜੀ ਦੇ ਕਾਰਨ ਪਾਰਟੀ ਨਹੀਂ ਸੀ। ਉਹ ਇੱਕ ਹੰਕਾਰੇ ਦੇ ਸੀ ਕਿ ਖਰੇ ਮੈਂ ਜਿੱਤ ਕੇ ਬਹਿ ਗਿਆ। ਉਹ ਇਹ ਭੁੱਲ ਚੁੱਕੇ ਦੇ ਸੀ ਕਿ ਇਹ ਜਿੱਤ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਜਿਹਦੇ ਉਹਨਾਂ ਨੂੰ ਇੰਨਾ ਮਾਣ ਬਖਸ਼ਿਆ। ਉਹਨਾਂ ਦਾ ਧੋਖਾ ਸੀ ਜਿਹੜਾ ਉਹਨਾਂ ਨੇ ਲੋਕਾਂ ਨਾਲ ਕੀਤਾ। ਧੋਖੇ ਦਾ ਜਵਾਬ ਲੋਕਾਂ ਨੇ ਉਹਨਾਂ ਨੂੰ ਜ਼ਮਾਨਤ ਜ਼ਬਤ ਟਾਈਪ ਦੇ ਨਾਲ ਕਰਕੇ, ਕੁਝ ਕੁ ਵੋਟਾਂ ਕਰਕੇ ਹੀ ਆਪਣੀ ਜ਼ਮਾਨਤ ਬਚਾ ਪਾਏ, ਨਹੀਂ ਤੇ ਉਹਨਾਂ ਦੀ ਜ਼ਮਾਨਤ ਵੀ ਜ਼ਬਤ ਸੀ।
ਸੋ ਜਲੰਧਰ ਵਾਲਿਆਂ ਦਾ ਕਿੰਨਾ ਕੁ ਸਹਿਯੋਗ?
ਜਲੰਧਰ ਵਾਲੇ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਸਾਡੀ ਪਾਰਟੀ ਨੂੰ ਇੰਨੀ ਇਤਿਹਾਸਿਕ ਜਿੱਤ ਦਿੱਤੀ। ਉੱਥੇ ਸੀਐਮ ਮਾਨ ਜੀ ਨੇ ਬਹੁਤ ਮਿਹਨਤ ਕੀਤੀ, ਆਪਣਾ ਪਰਿਵਾਰ ਸਾਰਾ ਲੈ ਕੇ ਉੱਥੇ ਕੋਠੀ ਲੈ ਕੇ। ਇਤਿਹਾਸ ਦੇ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਦਾ ਸੀਐਮ ਮਿਲਿਆ ਜਿਹਨੇ ਕਿ ਲੋਕਾਂ ਦੇ ਵਿੱਚ ਉਤਸ਼ਾਹ ਵਧਾਇਆ ਕਿ ਹਾਂ ਜੀ, ਆਪਾਂ ਤੁਹਾਡੇ ਨਾਲ ਆ।
ਸੋ ਗੱਲਬਾਤ ਕੀਤੀ ਹੈ ਜੀ, ਬਟਾਲਾ ਦੇ ਵਿੱਚ ਜਸ਼ਨ ਦਾ ਮਾਹੌਲ ਹੈ, ਢੋਲ ਢਮੱਕੇ ਹੋ ਰਹੇ ਨੇ ਤੇ ਨਾਲ ਦੀ ਨਾਲ ਲੱਡੂ ਵੀ ਵੰਡੇ ਜਾ ਰਹੇ ਨੇ। ਬਹੁਤ ਖੁਸ਼ੀ ਦਾ ਮਾਹੌਲ ਬਣਿਆ ਹੈ ਬਟਾਲਾ ਸ਼ਹਿਰ ਦੇ ਵਿੱਚ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।